ਕਿੰਨੀ ਸੋਹਣੀ ਹਵਾ ਆ ਰਹੀ ਹੈ ਬਾਹਰ।
ਹਰਪ੍ਰੀਤ।
ਹਾਂਜੀ ਮੰਮਾ।
ਮੈਂ ਤੈਨੂੰ ਅੰਦਰ ਲੱਭ ਆਈ ਸਾਰੇ, ਤੇ ਤੂੰ ਕਿੱਥੇ ਤੁਰੀ ਫਿਰਦੀ ਪਈ ਇੱਧਰ? ਦੇਖ ਮਿੱਟੀ ਹੈ, ਬਾਰਿਸ਼ ਹੋਈ ਹੈ।
ਹਾਏ ਮੰਮਾ।
ਐਵੇਂ ਪੈਰ ਪੂਰ ਸਲਿੱਪ ਹੋ ਜਾਊਗਾ, ਕੀ ਕਰਦੀ ਫਿਰਦੀ ਹੈ ਤੂੰ?
ਤੁਸੀਂ ਵੀ।
ਆ ਵੇਖ।
ਉਧਰ ਮੰਮਾ ਨੇ ਵੀ ਅੰਦਰ ਕਮਰੇ 'ਚ ਲਟਾ ਲਟਾ ਕੇ ਮੈਨੂੰ ਬੋਰ ਕਰ ਛੱਡਿਆ। ਬਹਿਣ ਦੋ ਮੈਨੂੰ, ਇੱਥੇ ਬਿਠਾ।
ਡਾਕਟਰ ਨੇ ਰੈਸਟ ਦੱਸੀ। ਦੇਖ, ਫਿਰ ਬਾਅਦ ਚ ਮੰਮਾ ਬੋਲਣਗੇ ਤੇਰੇ ਤੇ ਮੈਨੂੰ। ਹੈਂ, ਚੱਲ ਇੱਥੇ ਹੀ ਬੈਠ ਜਾ, ਇੱਥੇ ਹੀ ਲੇਟ ਜਾ, ਲੇਟ ਜਾ ਇੱਥੇ।
ਲੇਟਣਾ ਨਹੀਂ ਹੈਗਾ ਮੈਂ, ਬਹਿਣ ਦੋ, ਲੱਤ
ਲੇਟ ਜਾ ਪੁੱਤ, ਲੇਟ ਜਾ। ਤੁਰ ਕੇ ਆਈ ਹੈ ਨਾ, ਹੋ ਗਈ ਸੈਰ।
ਕੀ ਕਰਦੇ ਤੁਸੀਂ ਨਾ ਦੋਨੋਂ, ਮੈਨੂੰ ਨਾ ਪਰੇਸ਼ਾਨ ਕੀਤਾ ਹੋਇਆ ਵਾ। ਹਾਂ।
ਛੱਡ।
ਬਹਿ ਜਾਓ।
ਹਾਂ, ਮੈਂ ਬਹਿਨੀ ਆ। ਤੇ ਹੋਰ ਕੁਝ ਖਾਧਾ ਪੀਤਾ ਹੈ? ਖਾਣਾ
ਹਾਂ, ਖਾਧਾ, ਰਾਜਮਾ ਚਾਵਲ ਖਾਧੇ ਆ। ਮੰਮਾ।
ਹਾਂ।
ਅਰਜਨ ਨਾਲ ਗੱਲ ਹੋਈ ਜੇ?
ਨਹੀਂ, ਹੋਈ ਨਹੀਂ ਮੇਰੀ।
ਮੰਮਾ, ਅਰਜਨ ਨੂੰ ਫੋਨ ਤਾਂ ਕਰੋ ਮੰਮਾ।
ਕੋਈ ਨਹੀਂ ਪੁੱਤਰ, ਮੈਂ ਨਾ ਹੁਣੇ ਕਰਦੀ ਕਾਲ, ਠਹਿਰ।
ਕਰੋ ਮੰਮਾ, ਉਹਨੂੰ ਕਹੋ, ਹੁਣ ਤੇ ਥੋੜੇ ਦਿਨ ਰਹਿ ਗਏ ਨੇ ਡਿਲੀਵਰੀ ਮੇਰੀ ਨੂੰ।
ਪੁੱਤਰ, ਰਿੰਗ ਜਾਂਦੀ ਪਈ ਆ ਤੇ ਮੈਂ ਨਾ ਦੋ ਤਿੰਨ ਵਾਰੀ ਰਿੰਗ ਕਰ ਦਿੰਨੀ ਆ, ਫਿਰ WhatsApp ਕਾਲ ਕਰ ਲੇਗਾ। ਹੈਂ, ਤੇ ਮੈਂ ਸਭ ਤੋਂ ਪਹਿਲਾਂ ਤੇਰੀ ਗੱਲ ਹੀ ਕਰਾਉਂਗੀ ਅੱਜ। ਅੱਜ ਇਹ ਵਹਿਮ ਕੱਢ ਦੇਣਾ ਹੈ ਤੁਹਾਡੇ ਕਿ, ਕਿਉਂਕਿ ਤੇਰੇ ਮੰਮੀ ਵੀ ਇਹੋ ਗੱਲ ਕਹਿੰਦੇ ਆ ਹਰ ਵੇਲੇ ਕਿ ਤੁਸੀਂ ਜਿਹੜੇ ਆ ਕੁੜੀ ਦੀ ਗੱਲ ਨਹੀਂ ਕਰਾਂਦੇ, ਅਰਜਨ ਨਾਲ ਕੁੜੀ ਦੀ ਗੱਲ ਨਹੀਂ ਕਰਾਂਦੇ। ਅੱਜ ਮੈਂ ਸਭ ਤੋਂ ਪਹਿਲਾਂ ਤੇਰੀ ਗੱਲ ਹੀ ਕਰਾਂਗੀ।
ਨਹੀਂ ਮੰਮਾ, ਵਹਿਮ ਵਾਲੀ ਜਾਂ ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਤੁਹਾਡੇ ਹੁੰਦੇ, ਪਰ ਗੱਲ ਤੇ ਕਰਨ ਨਾ ਥੋੜਾ ਟਾਈਮ ਕੱਢ ਕੇ, ਕੰਮ ਤੇ ਹੁੰਦੇ ਰਹਿਣਗੇ।
ਨਹੀਂ, ਕੋਈ ਨਹੀਂ, ਮੈਂ ਕਰਤੀ ਰਿੰਗ, ਉਹ ਕਰੇਗਾ ਫੋਨ ਹੁਣੇ, ਠੀਕ ਹੈ ਨਾ? ਹੁਣੇ ਕਰਦਾ ਨਾ, ਤੇ ਤੂੰ ਹੀ ਗੱਲ ਕਰ ਲਈਂ ਪਹਿਲੇ।
ਠੀਕ ਹੈ ਮੰਮਾ।
ਠੀਕ ਹੈ?
ਠੀਕ ਹੈ।
ਹਾਂ।
ਮੰਮਾ, ਮੰਮੀ ਨਾ ਜਿਸ ਤਰ੍ਹਾਂ ਪਰੇਸ਼ਾਨ ਸੀ ਜਾਂ ਤੁਹਾਨੂੰ ਬੁਰਾ ਲੱਗਾ ਜੋ ਕੁਝ ਬੋਲੇ, ਉਹ ਇਸ ਕਰਕੇ, ਦੇਖੋ, ਠੀਕ ਹੈ, ਮੈਂ ਮੰਨਦੀ ਤੁਹਾਨੂੰ ਕੋਈ ਕੰਮ ਸੀ, ਤੁਸੀਂ ਵੀ ਚਲ ਗਏ, ਤੇ ਅਰਜਨ ਨਾਲ ਵੀ ਮੰਮਾ ਕੋਈ ਗੱਲ ਨਹੀਂ ਸੀ ਹੋ ਰਹੀ, ਤੇ ਤੁਸੀਂ ਵੀ ਫੋਨ ਨਹੀਂ ਸੀ ਚੁੱਕ ਰਹੇ, ਤੇ ਉਹਨਾਂ ਨੇ ਤੇ ਪਰੇਸ਼ਾਨ ਹੋਣਾ ਸੀ ਨਾ ਮੰਮਾ।
ਨਹੀਂ ਨਹੀਂ, ਜਾਇਜ਼ ਸੀ ਉਹਨਾਂ ਦਾ ਪਰੇਸ਼ਾਨ ਹੋਣਾ, ਪਰ ਮਤਲਬ ਉਹਨਾਂ ਨੂੰ ਇਹੀ ਕੰਪਲੇਂਟ ਰਹਿੰਦੀ ਹੈ ਨਾ ਕਿ ਅਸੀਂ ਗੱਲ ਨਹੀਂ ਕਰਦੇ, ਅਰਜਨ ਗੱਲ ਨਹੀਂ ਕਰਦਾ, ਸ਼ਾਇਦ ਅਰਜਨ ਮਾਂ ਨਾਲ ਗੱਲ ਕਰਦਾ ਹੈ ਤੇ ਹਰਪ੍ਰੀਤ ਨਾਲ ਨਹੀਂ ਕਰਦਾ। ਤੇ ਪੁੱਤਰ, ਰਹੀ ਗੱਲ ਅਰਜਨ ਦੀ, ਹਰ ਵੇਲੇ ਜ਼ਰੂਰੀ ਨਹੀਂ ਹੁੰਦਾ ਕਿ ਅਰਜਨ ਜਿਹੜਾ ਫੋਨ ਚੁੱਕੇਗਾ, ਕਿਉਂਕਿ ਉਹ ਕਿਸੇ ਵੇਲੇ ਮੁਸੀਬਤ 'ਚ ਹੋ ਸਕਦਾ ਹੈ, ਕਿਸੇ ਵੇਲੇ ਉਹ ਡਰਾਈਵਿੰਗ ਕਰਦਾ ਹੋ ਸਕਦਾ ਹੈ, ਕਿਸੇ ਵੇਲੇ ਉਹ ਲਾਇਸੈਂਸ ਬਣਵਾ ਰਿਹਾ ਹੁੰਦਾ ਹੈ, ਹੋ ਸਕਦਾ ਕਿਹੜੇ ਕੰਮ ਲਈ ਉਹ ਭੱਜਿਆ ਫਿਰਦਾ ਹੈ, ਕਿਉਂਕਿ ਉੱਥੇ ਜਾ ਕੇ ਕੰਮ ਸੈੱਟ ਕਰਨਾ ਪੈਂਦਾ ਪਹਿਲੇ। ਕੰਮ ਸੈੱਟ ਕਰੇਗਾ ਤੇ ਤੁਹਾਨੂੰ ਲਿਜਾਏਗਾ ਫੈਮਿਲੀ ਨੂੰ, ਐਵੇਂ ਥੋੜੀ ਉਹ ਤੁਹਾਨੂੰ ਓਦਾਂ ਲੈ ਜਾਏਗਾ। ਜਿੰਨੀ ਦੇਰ ਕੰਮ ਨਹੀਂ, ਓਨੀ ਦੇਰ ਤੁਹਾਡਾ ਵੀ ਕੋਈ ਫਾਇਦਾ ਨਹੀਂ ਜਾਣ ਦਾ।
ਮੰਮਾ, ਮੈਂ ਤੁਹਾਡੀ ਗੱਲ ਸਮਝਦੀ ਹਾਂ। ਹੁਣ ਉੱਥੇ ਉਹ ਆਪ ਹੀ ਰੋਟੀ ਬਣਾ ਕੇ ਖਾਂਦੇ ਨੇ ਤੇ ਬੰਦਾ ਓਨੀ ਦੇਰ ਹੀ ਗੱਲ ਕਰ ਲੈਂਦਾ ਰੋਟੀ ਬਣਾਉਂਦੇ ਬਣਾਉਂਦੇ, ਖਾਂਦੇ ਖਾਂਦੇ।
ਬਣਾਉਂਦਿਆਂ ਪੁੱਤਰ ਟਾਈਮ ਹੁੰਦਾ ਹੈ, ਹੈਂ? ਰਾਤੀ ਪਤਾ ਨਹੀਂ ਕਿੰਨੇ ਵਜੇ ਘਰ ਆਣਾ ਹੈ ਤੇ ਆ ਕੇ ਰੋਟੀ ਪਤਾ ਨਹੀਂ ਖਾਣੀ ਕਿ ਪਤਾ ਨਹੀਂ ਓਦਾਂ ਹੀ ਸੌਂ ਜਾਂਦਾ ਹੋਣਾ, ਹੁਣ ਇਹ ਵੀ ਨਹੀਂ ਪਤਾ ਹੁੰਦਾ।
ਹੈ ਨਾ? ਰਹੀ ਗੱਲ ਪੁੱਤਰ, ਤੂੰ ਮੈਨੂੰ ਪੁੱਛਿਆ ਨਹੀਂ ਨਾ ਇੱਕ ਵਾਰੀ ਵੀ ਤੁਸੀਂ ਕਿੱਥੇ ਗਏ ਸੀ ਮੰਮਾ?
ਕੋਈ ਨਹੀਂ ਮੰਮਾ, ਤੁਸੀਂ ਜ਼ਰੂਰੀ ਕੰਮ ਹੀ ਗਏ ਹੋਵੋਗੇ।
ਨਹੀਂ।
ਕੋਈ ਗੱਲ ਨਹੀਂ।
ਮੈਂ ਤੈਨੂੰ ਦੱਸਣਾ ਜ਼ਰੂਰੀ ਸਮਝਦੀ ਆ ਨਾ ਪੁੱਤਰ, ਕਿਉਂਕਿ ਦੇਖ, ਮੈਂ ਗਈ ਸੀ ਤੇਰੀ ਮਾਸੀ ਦਾ ਪਤਾ ਲੈਣ, ਉਹ ਠੀਕ ਨਹੀਂ ਸੀ। ਤੇ ਉੱਥੋਂ ਫਿਰ ਪਤਾ ਲੱਗਾ, ਫੋਨ ਆਇਆ ਕਿ ਪੇਕੇ ਆਓ, ਪੇਕੇ ਉੱਥੇ ਜ਼ਮੀਨ ਦੀ ਵੰਡ ਹੋਣੀ ਸੀ, ਸਾਡਾ ਭੈਣਾਂ ਦਾ ਇਕੱਠੇ ਹੋਣਾ ਜ਼ਰੂਰੀ ਸੀ। ਉਹ ਵੀ ਤਾਂ ਪੁੱਤ ਤੇਰੇ ਹਿੱਸੇ ਹੀ ਆਣੀ ਹੈ ਜ਼ਮੀਨ, ਹੈਂ? ਤੇ ਉੱਥੇ ਤੇਰੀ ਮਾਸੀ ਨੇ ਵੀ ਕਿਹਾ ਕਿ ਮੇਰੀ ਅਰਜਨ ਨਾਲ ਗੱਲ ਕਰਾਓ, ਹੈਂ, ਤੂੰ ਗੱਲ ਨਹੀਂ ਕਰਾਂਦੀ। ਤੇ ਮੈਂ ਉਦੋਂ ਵੀ ਫੋਨ ਲਾਇਆ, ਉਦੋਂ ਵੀ ਅਰਜਨ ਨੇ ਫੋਨ ਨਹੀਂ ਚੁੱਕਿਆ, ਕੱਟ ਦਿੱਤਾ। ਤੇ ਜ਼ਰੂਰੀ ਥੋੜੀ ਹੈ, ਮੈਂ ਥੋੜੀ ਗੁੱਸਾ ਕਰ ਲਿਆ, ਮੈਂ ਮਾਂ ਸੀ ਤਾਂ ਕਰਕੇ ਮੈਂ ਵੀ ਇੱਥੇ ਬੋਲ ਸਕਦੀ ਸੀ ਨਾ, ਫਿਰ ਮੈਂ ਮਾਂ ਆ ਤੇ ਉਹ ਸੱਸ। ਤੁਹਾਡੇ ਲਈ ਗਈ ਸੀ, ਜੋ ਵੀ ਕੁਛ ਹੈ ਪੁੱਤਰ ਤੁਹਾਡਾ ਹੀ ਹੈ। ਕਰੋੜਾਂ ਦੀ ਜ਼ਮੀਨ ਸੀ ਜਿਹਦਾ ਫੈਸਲਾ ਹੋਣਾ ਸੀਗਾ, ਜਿਹੜੀ ਸਾਡੇ ਹਿੱਸੇ ਆਣੀ ਸੀਗੀ, ਹੈਂ? ਤੇ ਬਾਅਦ ਚ ਤੁਹਾਡੇ ਹਿੱਸੇ ਹੀ ਆਣੀ, ਤੁਸੀਂ ਵਰਤਣੀ ਹੈ, ਮੈਂ ਨਾਲ ਰੱਖ ਕੇ ਚਲੀ ਜਾਣਾ ਵਾ, ਹੈਂ? ਛਾਤੀ ਤੇ ਰੱਖ ਕੇ ਲੈ ਜਾਣੀ ਮੈਂ ਕੋਈ?
ਮੰਮਾ, ਤੁਹਾਡੇ ਤੇ ਮੇਰੇ ਮੰਮਾ ਦੇ ਸੁਭਾਅ 'ਚ ਇਹੀ ਤਾਂ ਫਰਕ ਹੈਗਾ। ਛੱਡੋ ਹੁਣ ਇਹ ਗੱਲਾਂ ਨੂੰ, ਕੋਈ ਨਹੀਂ, ਜ਼ਮੀਨ ਜਾਇਦਾਦ ਬਾਅਦ 'ਚ ਮਿਲਦੀਆਂ ਰਹਿਣਗੀਆਂ। ਤੇ ਮੇਰੀ ਗੱਲ ਸੁਣੋ ਮੰਮਾ, ਹੁਣ ਤੇ ਮੈਨੂੰ ਫਿਕਰ ਹੋਣ ਦੀ, ਤੁਹਾਡਾ ਫੋਨ ਵੀ ਨਹੀਂ ਪਿਕ ਕੀਤਾ, ਮੇਰੇ ਨਾਲ ਵੀ ਗੱਲ ਨਹੀਂ ਹੋਣ ਦੀ। ਉਹ ਠੀਕ ਤੇ ਹੈਗੇ ਨੇ ਨਾ ਮੰਮਾ? ਦੇਖੋ, ਮੈਨੂੰ ਤਾਂ ਹੁਣ ਘਬਰਾਹਟ ਹੋਣ ਲੱਗ ਪਈ ਹੈ।
ਮੈਂ ਕਰਦੀ ਗੱਲ, ਕਰਦੀ ਹਾਂ, ਤੂੰ ਟੈਨਸ਼ਨ ਨਾ ਲੈ।
ਮੰਮਾ, ਫੋਨ ਕਰੋ।
ਮੈਂ ਕਰਦੀ, ਕਰਦੀ, ਦੁਬਾਰਾ ਕਰਦੀ।
ਤੁਹਾਡੇ ਕੋਲ ਕੋਈ ਹੋਰ ਨੰਬਰ ਨਹੀਂ ਹੈਗਾ ਕਿਸੇ ਕੰਪਨੀ ਦਾ ਜਾਂ ਕੋਈ ਯਾਰ ਦੋਸਤ ਦਾ?
ਨਹੀਂ ਨਹੀਂ, ਕੰਪਨੀ ਦਾ ਨੰਬਰ ਨਹੀਂ ਹੈਗਾ ਮੇਰੇ ਕੋਲ, ਅਰਜਨ ਦਾ ਹੀ ਨੰਬਰ ਹੈ, ਮੈਂ ਉਹਦੇ ਤੇ ਹੀ WhatsApp ਕਾਲ ਕਰਕੇ ਵੇਖ ਲੈਨੀ ਆ। ਆ ਲੈ, ਬੈਲ ਆ ਗਈ, ਵੇਖ, ਰਿੰਗ ਤੱਕ ਨਹੀਂ ਆਂਦੀ।
ਅਰਜਨ ਦਾ ਫੋਨ ਆਇਆ?
ਹਾਂ, ਅਰਜਨ ਦਾ, ਤੂੰ ਕਰ ਲੈ। ਉਹ ਲੰਮੇ ਪਈ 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 ਕਰ ਲੈ ਗੱਲ ਨਾ। ਹਾਂ।
ਵੀਡੀਓ ਕਾਲ ਨਹੀਂ ਕੀਤੀ?
ਨਹੀਂ, ਪਤਾ ਨਹੀਂ, ਮੇਰੇ ਵੈਸੇ ਵੀ ਨਹੀਂ ਫੋਨ ਤੇ ਸੁਣਦੀ।
ਹੈਲੋ, ਹੈਲੋ ਅਰਜਨ।
ਹੈਲੋ।
ਹਾਏ ਅਰਜਨ, ਕੀ ਹਾਲ ਆ ਤੁਹਾਡਾ? ਕਿੱਥੇ ਹੈਗੇ ਜੇ? ਇੰਨੇ ਦਿਨ ਹੋ ਗਏ ਤੁਹਾਨੂੰ ਫੋਨ ਕਰਦੇ।
ਯਾਰ, ਮੈਂ ਕਿਹੜਾ ਇੱਥੇ ਐਸ਼ ਕਰਨ ਵਾਸਤੇ ਆਇਆ ਵਾਂ? ਇੱਥੇ ਪਤਾ ਕਿੰਨਾ ਪਰੇਸ਼ਾਨ ਹੋਇਆ ਪਿਆ ਮੈਂ।
ਪਤਾ ਨਹੀਂ ਕਿੱਦਾਂ ਬੋਲਦੇ ਪਏ, ਲੱਗਦਾ ਪਰੇਸ਼ਾਨ। ਅਰਜਨ, ਤੁਹਾਨੂੰ ਵੇਖਣ ਦਾ ਬੜਾ ਦਿਲ ਕਰਦਾ ਪਿਆ, ਇੱਕ ਵਾਰੀ ਵੀਡੀਓ ਕਾਲ ਤੇ ਕਰ ਲਓ।
ਉਹ ਯਾਰ, ਮੈਂ ਸਮਝਦਾ ਵਾਂ, ਇੱਥੇ ਜਿਹੜੇ ਬਾਹਰੋਂ ਆਏ ਨਾ ਲੋਕ ਅਮਰੀਕਾ ਦੇ ਵਿੱਚ, ਹੋਰ ਕੰਟਰੀਆਂ ਤੋਂ, ਉਹਨਾਂ ਨੇ ਇੱਥੇ ਮਾਹੌਲ ਖਰਾਬ ਕੀਤਾ ਹੋਇਆ ਵਾ ਤੇ ਸਾਰਿਆਂ ਨੂੰ ਡਿਪੋਰਟ ਕਰ ਰਹੇ ਆ। ਮੈਂ ਇੱਕ ਨੰਬਰ 'ਚ ਆਇਆ ਵਾਂ, ਤਾਂ ਵੀ ਫਸ ਗਿਆ ਵਾਂ।
ਅਰਜਨ, ਇਹ ਫੋਨ ਦੇ ਵਿੱਚ ਤੇ ਵੀਡੀਓ ਕਾਲ ਵਿੱਚ ਕੀ ਫਰਕ ਹੈ?
ਯਾਰ, ਇਹ ਮੈਂ ਬੜਾ ਪਰੇਸ਼ਾਨ ਹੋਇਆ ਵਾਂ। ਆਲਰੇਡੀ ਨਾ ਇੱਥੇ ਮੈਂ ਦੋ ਟਰੱਕਾਂ ਦੇ ਪੈਸੇ ਐਡਵਾਂਸ ਦੇ ਚੁੱਕਿਆ ਵਾਂ ਤੇ ਕੰਮ ਕਿਸੇ ਪਾਸੇ ਬਣਦਾ ਨਜ਼ਰ ਨਹੀਂ ਆਉਂਦਾ ਪਿਆ। ਇੱਥੋਂ ਲਾ ਕੇ ਇੰਨਾ ਪੈਸਾ ਗਿਆ ਵਾਂ, ਤੁਹਾਡਾ ਕਰਨਾ ਪਿਆ ਵਾ। ਉਸ ਤੋਂ ਬਾਅਦ ਮੈਨੂੰ ਇੱਥੇ ਇੰਨਾ ਆਪਣਾ ਖਾਣ ਪੀਣ ਦੇ ਸਾਰੇ ਇੱਥੇ ਲਾਲੇ ਪਏ ਹੋਏ ਆ।
ਇੰਨਾ ਬੁਰਾ ਹਾਲ ਹੈ?
ਤੇ ਹੋਰ ਕੀ।
ਅੱਛਾ, ਪਰ ਚਲੋ ਤੁਸੀਂ ਮੇਰੇ ਨਾਲ ਗੱਲ ਤੇ ਕਰਿਆ ਕਰੋ।
ਯਾਰ, ਗੱਲ ਕੀ ਕਰਾਂ, ਮੇਰੇ ਕੋਲ ਬਿਲਕੁਲ ਟਾਈਮ ਨਹੀਂ ਹੁੰਦਾ, ਗੱਲ ਕਾਹਦਾ ਕਰਨਾ ਵਾ?
ਕੋਈ ਗੱਲ ਨਹੀਂ ਅਰਜਨ, ਮੰਮਾ ਨਾਲ ਗੱਲ ਕਰ ਲਓ, ਫਿਰ ਮੈਂ ਕਰਦੀ ਤੁਹਾਡੇ ਨਾਲ ਗੱਲ।
ਕਰਾ।
ਤੇ ਬੜੇ ਪਰੇਸ਼ਾਨ ਨੇ ਮੰਮਾ।
ਕੋਈ ਨਹੀਂ, ਮੈਂ ਕਰਦੀ ਗੱਲ।
ਹੈਲੋ।
ਕੀ ਮੰਮੀ ਯਾਰ, ਤੁਸੀਂ ਉਹਨੂੰ ਫੋਨ ਫੜਾ ਦਿੰਦੇ ਜੇ।
ਤੈਨੂੰ ਪਤਾ ਹੀ ਹੈ, ਫੋਨ ਫੜਾਣਾ ਹੀ ਪੈਣਾ ਸੀ। ਪਤਾ ਮੈਂ ਉਹਨਾਂ ਦੇ ਘਰ ਗਈ, ਉਹਦੀ ਮਾਂ ਨੇ ਕਿੰਨੀ ਬੇਇੱਜ਼ਤੀ ਕੀਤੀ ਮੇਰੀ। ਤੂੰ ਮੇਰੇ ਜਿੰਮੇ ਪਾ ਕੇ ਤੇ ਤੂੰ ਚਲਾ ਗਿਆ ਆਪ।
ਇੱਥੇ ਮੈਨੇਜ ਕਰਨਾ ਮੇਰੇ ਵਾਸਤੇ ਪਤਾ ਕਿੰਨਾ ਔਖਾ ਹੋਇਆ ਵਾ?
ਨਹੀਂ।
ਉਹ ਮੇਰੇ ਸਿਰ ਤੇ ਚੜ੍ਹੀ ਰਹਿੰਦੀ ਆ।
ਨਹੀਂ, ਹੋ ਕੀ ਗਈ ਪ੍ਰੋਬਲਮ ਹੁਣ? ਤੂੰ ਉਹਨੂੰ ਇੱਕ ਵਾਰੀ ਵੀਡੀਓ ਕਾਲ ਕਰ ਲੈ, ਇੱਕ ਉਹਦੀ ਮਾਂ ਨੂੰ ਕਾਲ ਕਰ ਲੈ ਤੇ ਕੰਮ ਮੁਕਾ।
ਕਰ ਲੂੰਗਾ ਮੈਂ ਆਪੇ। ਤੁਸੀਂ ਉਹਨੂੰ ਮਾੜਾ ਸਮਝਾ ਕੇ ਰੱਖੋ, ਕਰ ਲਈ ਮੈਂ ਉਹਦੇ ਨਾਲ ਵੀ ਗੱਲ, ਸਮਝ ਗਈ ਆ ਉਹ। ਜੇ ਬਹੁਤਾ ਸਿਰ ਤੇ ਚੜੂਗੀ ਨਾ, ਤੇ ਉਹਨੂੰ ਇੱਕ ਵਾਰੀ ਕਹਿ ਦਿਓ ਕਿ ਉੱਥੇ ਸੌਖਾ ਨਹੀਂ ਬੈਠਾ, ਇੱਧਰੋਂ ਪੈਸੇ ਭੇਜਣੇ ਪੈਣੇ ਉਹਨੂੰ ਹੋਰ।
ਨਹੀਂ, ਮੈਂ ਉਹਨੂੰ ਸਮਝਾਇਆ ਏ, ਮੈਂ ਕਿਹਾ ਉਹ ਟਰੱਕਾਂ ਦੇ ਕੰਮ 'ਚ ਜਾਂ ਕੁਛ ਲਾਇਸੈਂਸ ਵਗੈਰਾ 'ਚ ਫਸਿਆ ਹੋਣਾ, ਮੈਨੂੰ ਤਾਂ ਇਹ ਪਤਾ ਹੀ ਨਹੀਂ ਵੀ ਇਹ ਕੀ ਪ੍ਰੋਬਲਮ ਕੀ ਹੈ।
ਦੱਸਤਾ ਮੈਂ ਉਹਨੂੰ ਕੀ ਪ੍ਰੋਬਲਮ ਹੈ ਮੈਨੂੰ।
ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਗੱਲ, ਕੋਈ ਨਹੀਂ ਪੁੱਤਰ।
ਚਲੋ ਰੱਖੋ ਫੋਨ, ਮੈਂ ਰੋਟੀ ਖਾਣੀ ਆ।
ਠੀਕ ਹੈ ਪੁੱਤਰ, ਠੀਕ ਹੈ, ਓਕੇ। ਉਹ ਬੜਾ ਅਪਸੈਟ ਹੈ, ਹੈਂ? ਦੇਖ, ਜੇ ਮੈਂ, ਤੇਰੀ ਮੰਮੀ ਕਰਦੀ ਹੈ ਨਾ, ਮੇਰੀ ਧੀ, ਮੇਰੀ ਧੀ, ਤੇ ਜੇ ਮੈਂ ਵੀ ਕਰਾਂ ਨਾ ਉਹਨੂੰ ਸਿਰਫ ਮੇਰਾ ਪੁੱਤ, ਮੇਰਾ ਪੁੱਤ, ਪੁੱਛ ਪੁੱਛ ਕਰਾਂ ਉਹਨੂੰ, ਹੈਂ, ਤੇ ਫੇਰ ਉਹ ਕੰਮ ਨਾ ਕਰੇ ਉੱਥੇ, ਹੈਂ? ਕਿਉਂਕਿ ਉੱਥੇ ਕੰਮ ਕਰਨ ਲਈ ਹੁਣ ਫੇਰ ਉਹ ਕਹੀ ਜਾਂਦਾ ਕਿ ਮੰਮਾ ਪੈਸਾ ਹੋਰ ਭੇਜੋ।
ਹੈ ਮੰਮਾ?
ਹਾਂ, ਕਿਉਂਕਿ ਉਹ ਹੋ ਰਹੇ ਨਾ, ਡਿਪੋਰਟ ਕਰ ਰਹੇ ਆ।
ਤੇ ਬੜੀ ਮੁਸ਼ਕਲ ਹੋ ਗਈ ਮੰਮਾ।
ਉਹੀ ਨਾ, ਪ੍ਰੋਬਲਮ ਇਹੀ ਆ ਰਹੀ ਹੈ ਤੇ ਤੂੰ ਸਮਝ ਉਹਦੀ ਪ੍ਰੋਬਲਮ ਨੂੰ। ਉੱਥੇ ਉਹ ਵੀਡੀਓ ਕਾਲ ਵੀ ਨਹੀਂ ਕਰ ਪਾਉਂਦਾ ਕਿਉਂਕਿ ਕਿੰਨੇ ਜ਼ਿਆਦਾ ਮੁੰਡੇ ਨਾ ਇਕੱਠੇ ਰਹਿੰਦੇ ਪਏ, 15-20 ਜਣੇ, ਤੇ 15-20 ਜਣਿਆਂ ਚੋਂ ਤੈਨੂੰ ਕਿੱਥੋਂ ਵੀਡੀਓ ਕਾਲ 'ਚ ਦਿਖਾ ਦੇ ਸਾਰਿਆਂ ਨੂੰ?
ਹਾਂਜੀ ਮੰਮਾ, ਮੈਂ ਤਾਂ ਹੀ ਜ਼ਿਆਦਾ ਗੱਲ ਨਹੀਂ ਕੀਤੀ, ਮੈਂ ਸਮਝ ਪਾ ਰਹੀ, ਉਹ ਤੇ ਖਿਝ ਰਹੇ ਸੀ ਮੇਰੇ ਨਾਲ। ਤੇ ਮੈਂ ਫਿਰ ਤਾਂ ਹੀ ਮੈਂ ਸਮਝ ਗਈ, ਕਿਉਂਕਿ ਅੱਜ ਤੱਕ ਏਦਾਂ ਮੇਰੇ ਨਾਲ ਬੋਲੇ ਹੀ ਨਹੀਂ ਉਹ।
ਥੋੜਾ ਅਪਸੈਟ ਹੈ ਨਾ, ਹਾਂ, ਅਪਸੈਟ ਹੈ ਨਾ, ਤਾਂ ਕਰਕੇ।
ਅੱਗੋਂ ਕਹਿੰਦੇ ਰੋਟੀ ਦੇ ਲਾਲੇ ਪਏ ਹੋਏ ਨੇ, ਤੇ ਮੈਨੂੰ ਤਾਂ ਸਮਝ ਨਹੀਂ ਆ ਰਹੀ।
ਉਹੀ ਨਾ, ਮੁਸ਼ਕਲ ਹੋਈ ਪਈ ਹੈ। ਤੈਨੂੰ ਦੱਸਿਆ ਤਾਂ ਹੈ ਵੀ 15-15 ਜਣੇ ਇਕੱਠੇ ਰਹਿ ਕੇ ਕਿਰਾਇਆ ਭਰਦੇ ਪਏ ਇੱਕ ਕਮਰੇ ਦਾ।
ਇੱਕੋ ਕਮਰੇ 'ਚ?
ਇੱਕੋ ਕਮਰੇ 'ਚ। ਤੇ ਕਿੰਨਾ ਔਖਾ ਰਹਿਣਾ ਹੋਇਆ ਹੈ। ਸੌਖਾ ਪੁੱਤਰ, ਹੈਂ, ਕਿ ਹਾਂ ਬਈ ਬਾਹਰ ਗਿਆ ਮੁੰਡਾ, ਬਾਹਰ ਗਿਆ ਮੁੰਡਾ ਤੇ ਪੈਸੇ ਭੇਜ ਦੇਵੇ, ਹੈਂ, ਪਰ ਪਤਾ ਉੱਥੇ ਹੁੰਦਾ ਹੈ ਕਿ ਉਹਨਾਂ ਨਾਲ ਕੀ ਬੀਤਦੀ ਹੈ। ਜਿਹੜੇ ਬਾਹਰ ਗਏ ਹੁੰਦੇ ਆ ਨਾ, ਰੋਟੀ ਦੇ ਵੀ ਲਾਲੇ ਪਏ। ਹੁਣ ਸੁਣਿਆ ਨਾ ਤੂੰ, ਹੈਂ, ਕਿੰਨੀ ਮੁਸ਼ਕਲ ਹੋਈ ਹੋਈ ਹੈ। ਜਦੋਂ ਦੇਰ ਤੱਕ ਕੰਮ ਨਹੀਂ ਮਿਲਦਾ, ਕੰਮ ਨਹੀਂ ਸੈੱਟ ਹੁੰਦਾ, ਉਨੀ ਦੇਰ ਤੱਕ ਉਹ ਕੀ ਕਰੇ, ਹੈਂ? ਜਨਾਨੀਆਂ ਕਹਿ ਦਿੰਦੀਆਂ, ਆਹ ਚੀਜ਼ ਭੇਜ ਦੋ, ਉਹ ਚੀਜ਼ ਭੇਜ ਦੋ, ਭਾਵੇਂ ਤੂੰ ਨਹੀਂ ਕਿਹਾ ਪੁੱਤਰ, ਪਰ ਹੁੰਦਾ ਤਾਂ ਹਰ ਇੱਕ ਨੂੰ ਇਹੋ ਹੀ ਹੈ ਨਾ ਵੀ ਬਾਹਰ ਗਿਆ ਜੀ ਇਹਨਾਂ ਦਾ ਮੁੰਡਾ, ਹੈਂ। ਪਰ ਜਿੰਨੀ ਦੇਰ ਤੱਕ ਸੈੱਟ ਨਹੀਂ ਨਾ ਹੁੰਦਾ, ਉਨੀ ਦੇਰ ਤੱਕ ਕੁਛ ਨਹੀਂ ਹੋ ਸਕਦਾ, ਕੋਈ ਕੰਮ ਨਹੀਂ ਸਿਰੇ ਚੜ੍ਹਦੇ ਉਨੀ ਦੇਰ ਤੱਕ। ਹੁਣ ਪਤਾ ਨਹੀਂ ਮੈਨੂੰ ਕੀ, ਕਿਹੜੀ ਜ਼ਮੀਨ ਗਹਿਣੇ ਪਾਣੀ ਪਊਗੀ ਤੇ ਫੇਰ ਉਹਨੂੰ ਪੈਸਾ ਭੇਜੂੰਗੀ, ਫੇਰ ਕਿਤੇ ਜਾ ਕੇ ਕੋਈ ਕੰਮ ਸੌਖਾ ਹੋਣਾ।
ਕੋਈ ਨੀ ਮੰਮਾ।
ਤੂੰ ਹੁਣ ਆਪਣੀ ਮਾਂ ਵਰਗਾ ਵਿਹਾਰ ਨਾ ਰੱਖੀਂ।
ਨਹੀਂ ਮੰਮਾ, ਮੈਂ ਸਮਝਦੀ ਪਈ ਸਾਰਾ ਕੁਛ।
ਹਾਂ, ਤੂੰ ਸਮਝਦਾਰ ਬਣ, ਸਿਆਣੀ ਬਣ, ਉਹਨਾਂ ਦੀਆਂ ਗੱਲਾਂ 'ਚ ਨਾ ਆਈਂ ਬਹੁਤਾ, ਠੀਕ ਹੈ?
ਮੰਮਾ ਨਾਲ ਤੁਹਾਡੀ ਗੱਲ ਹੋਏਗੀ ਨਾ, ਜਾਂ ਮੰਮਾ ਘਰ ਆਣਗੇ, ਤਾਂ ਝੂਠ ਹੀ ਕਹਿ ਦਿਓ ਕਿ ਹਾਂ, ਅਰਜਨ ਦੀ ਗੱਲ ਹੋ ਗਈ ਵੀਡੀਓ ਕਾਲ ਤੇ। ਕੋਈ ਨਹੀਂ।
ਉਹ ਤਾਂ ਤੂੰ ਹੀ ਕਹਿਣਾ, ਉਹ ਤਾਂ ਤੂੰ ਹੀ ਕਹਿ ਦੇਣਾ। ਠੀਕ ਹੈ ਨਾ?
ਮੰਮਾ, ਕਹਿ ਦੂੰਗੀ।
ਕਹਿ ਦੀਂ। ਵੈਸੇ ਮੈਂ ਅਰਜੁਨ ਨੂੰ ਕਿਹਾ ਵੀ ਆਪਣੀ ਤੇਰੀ ਮੰਮੀ ਨਾਲ ਵੀ ਗੱਲ ਕਰ ਲਵੇ ਇੱਕ ਵਾਰੀ, ਠੀਕ ਹੈ? ਹਾਂ, ਕਿਹਾ। ਚੱਲ ਤੂੰ ਕਰ ਰੈਸਟ ਤੇ ਮੈਂ ਮੀਨਾ ਨੂੰ ਕਹਾਂ ਤੇਰੇ ਲਈ ਜੂਸ ਬਣਾ ਕੇ, ਠੀਕ ਹੈ? ਮੈਂ ਕਹਿ ਕੇ ਆਈ।
ਮੇਰੇ ਮੰਮਾ ਨੂੰ ਵੀ ਨਾ ਕੁਛ ਨਜ਼ਰ ਨਹੀਂ ਆਉਂਦਾ। ਹੁਣ ਕੀ ਕਵਾਂ, ਉਹਨਾਂ ਦਾ ਸੁਭਾਅ ਇਹੋ ਜਿਹਾ ਕਿ ਮੇਰੇ ਕਰਕੇ। ਮੰਮੀ ਕੀ ਜਾਣੇ, ਇੱਥੋਂ ਜਾਣਾ ਸੌਖਾ ਹੈ, ਉੱਥੇ ਨਾ ਕੰਮਕਾਰ ਮਿਲਦੇ ਨੇ, ਆਪ ਪਕਾ ਕੇ ਖਾਣਾ ਪੈਂਦਾ ਹੈ। ਕਹਿਣਾ ਸੌਖਾ ਹੈ, ਪਰਦੇਸਾਂ ਚੱਲ ਜਾਓ ਤੇ ਅਮੀਰ ਹੋ ਜਾਂਗੇ। ਹੁਣ ਪਤਾ ਨਹੀਂ ਮੰਮੀ ਨੇ ਇੱਥੋਂ ਹੁਣ ਕੀ ਵੇਚ ਕੇ ਫਿਰ ਉਹਨਾਂ ਨੂੰ ਭੇਜਣਾ। ਮੰਮੀ ਨੂੰ ਵੀ ਨਾ ਪਤਾ ਨਹੀਂ ਕਦੋਂ ਸਮਝ ਆਣੀ ਹੈ। ਚਲੋ, ਮੈਂ ਵੀ ਥੋੜੀ ਦੇਰ ਤੱਕ ਚਲੀ ਜਾਣਾ ਹੈ। ਹੋਰ ਕੁਛ ਨਹੀਂ, ਅਰਜਨ ਨੂੰ ਰੋਟੀ ਦਾ ਤੇ ਸੁੱਖ ਹੋ ਜਾਏਗਾ ਤੇ ਕਮਰਾ ਅਸੀਂ ਲੈ ਲਾਂਗੇ ਅਲੱਗ, ਹੈਨਾ? ਥੋੜੇ ਉਹ ਵੀ ਫਿਰ ਉਦੋਂ ਟੈਨਸ਼ਨ ਫਰੀ ਹੋ ਜਾਣਗੇ।
ਸੋ ਜਾ ਪੁੱਤ, ਚੱਲ ਆ ਸੋਈਏ, ਸੋ ਜਾ ਪੁੱਤ। ਮੈਨੂੰ ਪਤਾ ਤੈਨੂੰ ਨੀਂਦ ਨਹੀਂ ਆਉਂਦੀ ਆਪਣੇ ਪਾਪਾ ਦੇ ਬਿਨਾਂ। ਜਦੋਂ ਤੇਰਾ ਪਿਓ ਇੰਡੀਆ ਗਿਆ ਸੀ ਨਾ, ਉਦੋਂ ਵੀ ਤੂੰ ਮੈਨੂੰ ਬੜਾ 2 ਮਹੀਨੇ ਤੰਗ ਕੀਤਾ। ਆ ਜਾ ਪੁੱਤ, ਕਿੰਨਾ ਤੰਗ ਕਰਨ ਡਈ ਆ, ਹੈਂ? ਪਤਾ ਵੀ ਆ ਤੇਰੇ ਪਿਓ ਨੂੰ, ਤੂੰ ਉਹਦੇ ਤੋਂ ਬਿਨਾਂ ਰਹਿੰਦੀ ਵੀ ਨਹੀਂ ਆ, ਪਤਾ ਨਹੀਂ ਲੱਗਦਾ ਉਹਨੂੰ। ਅੱਜ ਆ ਲੈਣ ਦੇ ਤੇਰੇ ਪਿਓ ਨੂੰ, ਉਹਨੂੰ ਮੈਂ ਦੱਸਦੀ ਆ। ਜਦੋਂ ਫੋਨ ਕਰੇ ਉਦੋਂ ਬਿਜ਼ੀ ਬਿਜ਼ੀ ਆਉਂਦਾ ਰਹਿੰਦਾ ਵਾ। ਜਦੋਂ ਉਹਨੂੰ ਫੋਨ ਲਗਾਵਾਂ, ਕਿਵੇਂ ਹੱਥ ਚਲਾਉਂਦੀ ਐ, ਹੈਂ? ਪਿਓ ਵਾਂਗੂ, ਹੈਂ, ਸੇਮ ਪਿਓ ਵਾਂਗੂ ਹਰਕਤਾਂ ਕਰਦੀ ਐ। ਆ ਗਏ ਹੋ? ਲੱਗ ਗਿਆ ਟਾਈਮ ਤੁਹਾਡਾ?
ਕੀ ਯਾਰ, ਬੜਾ ਕਮੀ ਪਈ ਆ।
ਇੰਨੇ ਫੋਨ ਕੀਤੇ, ਚੁੱਕਦੇ ਕਿਉਂ ਨਹੀਂ ਜੇ?
ਫੋਨ ਯਾਰ ਸਾਇਲੈਂਟ ਲੱਗਾ ਸੀ।
ਜਦੋਂ ਫੋਨ ਕਰਾਂ ਉਦੋਂ ਸਾਇਲੈਂਟ ਤੇ ਲਾਇਆ ਹੁੰਦਾ ਤੁਸੀਂ।
ਯਾਰ ਤੈਨੂੰ ਪਤਾ ਹੋਣਾ ਚਾਹੀਦਾ, ਇੱਥੇ ਕੰਮ ਕੁਮ ਦੇਖਣੇ ਪੈਣੇ, ਉਹਦੇ ਫਿਰ ਬਾਰ-ਬਾਰ।
ਤੁਹਾਨੂੰ ਨਹੀਂ ਪਤਾ ਕੁੜੀ ਸੌਂਦੀ ਨਹੀਂ ਤੁਹਾਡੇ ਤੋਂ ਬਿਨਾਂ?
ਚੱਲ ਛੱਡ ਇਹਨਾਂ ਗੱਲਾਂ ਨੂੰ, ਸੌਂ ਗਈ ਹੁਣ ਕਿ ਨਹੀਂ ਸੁੱਤੀ?
ਨਹੀਂ ਸੁੱਤੀ ਕੁੜੀ।
ਕੋਈ ਨਹੀਂ, ਮੈਂ ਆ ਗਿਆ, ਸਵਾ ਦਿੰਦਾ ਯਾਰ, ਏਡੀ ਕਿਹੜੀ ਗੱਲ ਹੈਗੀ ਆ? ਅੱਗੇ ਵੀ ਤੇ ਮੈਂ ਹੀ ਸਵਾਨਾ ਵਾਂ।
ਕਿੱਥੇ ਸਵਾਉਂਦੇ ਹੋ? ਸਾਰਾ ਦਿਨ ਤੇ ਤੁਸੀਂ ਬਾਹਰ ਰਹਿੰਦੇ ਹੋ, ਕੀ ਪਤਾ ਕਿੱਥੇ ਜਾਂਦੇ ਹੋ, ਨਾ ਫੋਨ ਚੁੱਕਦੇ ਹੋ। ਜਦੋਂ ਫੋਨ ਕਰਾਂ ਉਦੋਂ ਬਿਜ਼ੀ ਹੁੰਦਾ ਜਾਂ ਸਾਇਲੈਂਟ ਤੇ ਲਾਇਆ ਹੁੰਦਾ ਹੈ।
ਯਾਰ ਮੈਂ ਵਿਹਲਾ ਨਹੀਂ ਘੁੰਮਦਾ, ਠੀਕ ਆ? ਕੋਈ ਨਾ ਕੋਈ ਕੰਮ ਦੇ ਚੱਕਰ ਵਿੱਚ ਹੀ ਆ।
ਸਾਰਾ ਕੰਮ ਤੇ ਮੈਂ ਕਰਦੀ, ਤੁਸੀਂ ਕੀ ਕਰਦੇ ਹੋ?
ਤੇ ਜਿਹੜਾ ਤੁਹਾਡਾ ਕੰਮ ਹੈ ਸਟੈਂਡ ਹੈਗਾ ਵਾ, ਉਹਨੂੰ ਤੇ ਸਾਂਭਣਾ ਹੁੰਦਾ ਨਾ, ਉਸ ਤੋਂ ਇਲਾਵਾ ਮੈਂ ਕੋਈ ਆਪਣਾ ਕੰਮ ਵੀ ਦੇਖਦਾ ਪਿਆ ਵਾਂ।
ਕਿਹੜਾ ਵੇਖਦੇ ਪਏ ਹੋ ਕੰਮ, ਦੱਸੋ ਨਾ ਮੈਨੂੰ।
ਦੇਖਦਾ ਪਿਆ ਕੋਈ, ਹੋ ਤਾਂ ਲੈਣ ਦੇ, ਮੈਂ ਦੱਸ ਦਾਂਗਾ ਯਾਰ।
ਪਤਾ ਨਹੀਂ ਕਿਹੜਾ ਕੰਮ ਕਰਦੇ ਹੋ। 2 ਮਹੀਨੇ ਅੱਗੇ ਇੰਡੀਆ ਲਾ ਕੇ ਆਏ ਹੋ, ਕੀ ਚੰਦ ਚਾੜ੍ਹ ਕੇ ਆਏ ਹੋ?
ਤੇ ਯਾਰ ਮੈਂ ਇੰਡੀਆ ਤੋਂ ਆਇਆ ਵਾਂ ਤੇ ਖਾਲੀ ਹੱਥ ਤੇ ਨਹੀਂ ਆਇਆ ਨਾ।
ਕੀ ਲੈ ਕੇ ਆਏ ਹੋ?
ਤੇ 20 ਲੱਖ ਕੌਣ ਲੈ ਕੇ ਆਇਆ ਵਾ?
ਕਿਹੜਾ 20 ਲੱਖ? ਸਾਰਾ ਤੇ ਮੇਰੇ ਪੇਕਿਆਂ ਨੇ ਲਾਇਆ, ਤੁਸੀਂ ਕੀ ਲਾਇਆ? ਸਾਰਾ ਕੁਝ ਤੇ ਕੰਮ ਮੇਰੇ ਪੇਕਿਆਂ ਨੇ ਕੀਤਾ ਵਾ।
ਤੇ ਯਾਰ ਉਹ 20 ਲੱਖ ਦੀ ਵੈਲਿਊ ਕੋਈ ਨਹੀਂ ਗੀ।
ਕਾਹਦਾ 20 ਲੱਖ? ਉਹ ਝੁੰਗਾ ਜਿਹਾ ਜਿਹੜਾ ਮੇਰੇ ਮਾਪਿਆਂ ਨੇ ਇੰਨਾ ਲਾਇਆ ਵਾ, 60-70 ਲੱਖ ਰੁਪਇਆ, ਉਹਦਾ ਕੋਈ ਨਾਂ ਹੀ ਨਹੀਂ ਹੈਗਾ।
ਯਾਰ ਉਹ ਥੋੜਾ ਹੁੰਦਾ 20 ਲੱਖ ਰੁਪਇਆ, ਤੁਸੀਂ ਤੇ ਮਿੰਟ 'ਚ ਝੁੰਗਾ ਕਹਿ ਦਿੱਤਾ ਤੂੰ।
ਜਿਹੜੀ ਤੁਹਾਨੂੰ ਕੋਠੀ ਕਹੀ ਸੀ ਵੇਚਣ ਲਈ, ਉਹਦਾ ਕੀ ਕੀਤਾ ਜੇ?
ਤੇ ਕੋਠੀ ਕਿਹੜੀ ਸਸਤੀ ਆ? 3.5 ਕਰੋੜ ਰੁਪਏ ਦੀ ਕੋਠੀ ਆ, ਇੰਨੀ ਛੇਤੀ ਗਾਹਕ ਕਿੱਥੋਂ ਮਿਲਦਾ ਯਾਰ ਉਹਦਾ?
ਕੀ ਕਰਦੇ ਰਹੇ ਹੋ ਫਿਰ ਇੰਨਾ ਟਾਈਮ ਤੁਸੀਂ ਉੱਥੇ?
ਯਾਰ ਨਹੀਂ ਗਾਹਕ ਮਿਲਿਆ ਤਾਂ ਵਾਪਸ ਆਇਆ। ਜਦੋਂ ਦੁਬਾਰਾ ਚੱਕਰ ਲੱਗਾ ਗਾ, ਵੈਸੇ ਉੱਥੇ ਮੈਂ ਡੀਲਰਾਂ ਨੂੰ ਕਹਿ ਚੁੱਕਿਆ ਵਾਂ ਕਿ ਸੇਲ ਕਰਵਾ ਦਿਓ, ਜਦੋਂ ਡੀਲ ਡਨ ਹੋਏਗੀ ਤੇ ਮੈਂ ਵਾਪਸ ਜਾਵਾਂਗਾ ਤੇ ਰਜਿਸਟਰੀ ਕਰਵਾ ਕੇ ਆ ਜਾਵਾਂਗਾ।
ਪਤਾ ਨਹੀਂ ਕਦੋਂ ਤੁਸੀਂ ਕਰਨਾ ਏ।
ਯਾਰ ਜਦੋਂ ਵੀ ਹੋਏਗਾ ਨਾ, ਮੈਨੂੰ ਇੰਡੀਆ ਦਾ ਆਪੇ ਫੋਨ ਆ ਜਾਣਾ, ਮੰਮੀ ਫੋਨ ਕਰ ਦੇਣਗੇ ਨਾ। ਤੂੰ ਕਿਉਂ ਚਿੰਤਾ ਕਰਦੀ ਪਈ ਆ?
ਇੰਡੀਆ ਦਾ ਕਾਨੂੰਨ ਤੇ ਇੱਥੋਂ ਦਾ ਕਾਨੂੰਨ ਫਰਕ ਨਹੀਂ ਹੁੰਦਾ?
ਯਾਰ ਮੈਨੂੰ ਪਤਾ ਵਾ, ਮੈਂ ਐਵੇਂ ਨਹੀਂ ਇੱਥੇ ਤੁਰਿਆ ਫਿਰਦਾ, ਨੌਲੇਜ ਹੈਗੀ ਮੈਨੂੰ ਵੀ ਇੰਨੀ ਕੁ।
ਪਤਾ ਨਹੀਂ ਕਾਹਦੀ ਨੌਲੇਜ ਤੁਹਾਨੂੰ।
ਮੈਨੂੰ ਪਤਾ ਵਾ ਯਾਰ, ਤੂੰ ਕਿਉਂ ਚਿੰਤਾ ਕਰਦੀ ਆ? ਦੇਣੇ ਲੈਣੇ ਆ, ਮੈਂ ਹੀ ਦੇਣੇ ਲੈਣੇ ਆ, ਕਿਸੇ ਬਾਹਰੋਂ ਨਹੀਂ ਦੇਣੇ। ਤੇ ਇਸੇ ਕਰਕੇ ਮੈਂ ਭੱਜਾ ਫਿਰਦਾ ਵਾਂ ਕਿ ਹੋਰ ਕੋਈ ਤੇਰੇ ਤੇ ਬਰਡਨ ਨਾ ਪਵੇ। ਹੱਦ ਹੁੰਦੀ ਯਾਰ ਕਿਸੇ ਗੱਲ ਦੀ। ਮੈਂ ਤੇਰੇ ਨਾਲ ਪਿਆਰ ਕਰਦਾ, ਤੂੰ ਵੀ ਥੋੜੀ ਪਿਆਰ ਨਾਲ ਗੱਲ ਕਰ ਲਿਆ ਕਰ ਨਾ।
ਪਿਆਰ ਨਾਲ ਹੀ ਕਰਦੀ ਪਈ ਆ, ਤੁਹਾਨੂੰ ਸਮਝ ਨਹੀਂ ਲੱਗਦੀ ਪਿਆਰ ਨਾਲ ਵੀ ਗੱਲ?
ਚੰਗਾ ਪਿਆਰ ਹੈ ਯਾਰ, ਮੈਂ ਇਹ ਘਰ ਐਂਟਰ ਹੀ ਕੀਤਾ ਵਾ, ਧਿਆਨ ਦੇ ਤੂੰ ਮੇਰੇ ਨਾਲ ਲੜਨਾ ਸਟਾਰਟ ਕਰਤਾ।
ਨਾ ਆਇਆ ਕਰੋ, ਬਾਹਰ ਹੀ ਰਿਹਾ ਕਰੋ। ਜਦੋਂ ਫੋਨ ਕਰਦੇ ਹੋ ਲੱਗਦਾ ਹੀ ਨਹੀਂ ਹੈ, ਕਦੀ ਕੁਛ ਕਦੀ ਕੁਛ। ਬੋਲਣਾ ਆਂਦਾ। ਕੱਢ ਲਓ, ਕੱਢ ਲਓ ਫੋਨ, ਵਾਈਬ੍ਰੇਟ ਤੇ ਲਾਇਆ ਹੋਇਆ ਵਾ। ਕਿਹਦਾ ਫੋਨ ਆਉਂਦਾ? ਚੱਕੋ ਸਹੀ।
ਯਾਰ ਕੋਈ ਆਂਦਾ ਹੀ ਹੋਏਗਾ, ਇੱਕ ਮਿੰਟ।
ਤੇ ਚੱਕੋ ਨਾ, ਆਂਦਾ ਜਿਹੜਾ ਅੱਧੀ ਰਾਤ ਕਿਹਦਾ ਫੋਨ ਆਉਣਾ? ਇੰਡੀਆ ਤੋਂ ਹੀ ਆਂਦਾ ਹੋਊਗਾ ਤੁਹਾਨੂੰ ਫੋਨ।
ਕਿਸੇ ਲੈਣ ਵਾਲੇ ਦਾ ਆਂਦਾ ਹੈਗਾ, ਮੈਂ ਨਹੀਂ ਰਿਸੀਵ ਕਰਦਾ ਪਿਆ।
ਐਵੇਂ ਦੇਖੋ ਤੇ ਸਹੀ, ਦਿਖਾਓ ਤੇ ਸਹੀ, ਕਿਹਦਾ ਫੋਨ ਆਉਂਦਿਆ?
ਇੱਕ ਮਿੰਟ ਯਾਰ।
ਇੰਡੀਆ ਤੋਂ ਹੀ ਆਏਗਾ, ਹੋਰ ਕਿਹਦਾ ਆਉਣਾ ਵਾ? ਕੋਈ ਹਾਲ ਨਹੀਂ ਤੁਹਾਡਾ, ਪਤਾ ਨਹੀਂ ਕੀ ਕਰਦੇ ਰਹਿੰਦੇ ਆ।
ਯਾਰ ਤੂੰ ਨਾ ਚਿੰਤਾ ਕਰ, ਮੰਮੀ ਦਾ ਫੋਨ ਸੀਗਾ।
ਚਿੰਤਾ ਹੁੰਦੀ ਹੈ, ਕਿਉਂ ਨਹੀਂ ਹੁੰਦੀ? ਤੁਸੀਂ ਦੱਸਦੇ ਥੋੜਾ ਜੇ ਕੁਛ।
ਤੈਨੂੰ ਪਤਾ ਵਾ ਮੰਮੀ ਉੱਥੇ ਇਕੱਲੇ ਆ ਤੇ ਉਹਨਾਂ ਕੋਲ ਕੌਣ ਹੈਗਾ ਵਾ? ਸਿਰਫ ਇੱਕ ਕੰਮ ਵਾਲੀ ਹੈਗੀ ਆ, ਹੋਰ ਉਹਨਾਂ ਕੋਲ ਕੌਣ ਹੈਗਾ ਵਾ? ਤੇ ਫਿਰ ਉਹਨਾਂ ਨੇ ਮੈਨੂੰ ਹੀ ਫੋਨ ਕਰਨਾ ਜਦੋਂ ਉਹਨਾਂ ਦਾ ਮਨ ਕਰਨਾ।
ਮੇਰਾ ਤੇ ਤੁਸੀਂ ਫੋਨ ਚੁੱਕਦੇ ਨਹੀਂ ਜੇ।
ਯਾਰ ਇੰਨੀ ਵੀ ਕਿਹੜੀ ਗੱਲ ਆ, ਹੁਣ ਤੇ ਅੱਧੀ ਬੈਲ ਤੇ ਫੋਨ ਚੱਕ ਲਿਆ ਕਰਾਂਗੇ ਜਨਾਬ। ਚੱਲ ਹੁਣ ਕੋਈ ਵਧੀਆ ਜਿਹਾ ਬਣਾ ਕੇ ਖਵਾ ਦੇ।
ਅੱਗੇ 2 ਮਹੀਨੇ ਦੇ ਕਿੱਥੋਂ ਖਾਧਾ ਸੀਗਾ? ਮਾਂ ਕੋਲ ਹੀ ਖਾਧਾ ਸੀ ਨਾ। ਮਾਂ ਨੂੰ ਬੁਲਾ ਲਓ ਹਾਂ ਇੱਥੇ।
ਯਾਰ ਉਹੀ ਤੇ ਮੈਂ ਹੁਣ ਪਛਤਾਨਾ ਪਿਆ ਵਾਂ ਕਿ ਉੱਥੇ ਤੂੰ ਕਿਉਂ ਨਹੀਂ ਸੀਗੀ।
ਤੂੰ ਕਿਉਂ ਸੀ? ਅੱਗੇ ਤੇ ਮੇਰਾ ਫੋਨ ਉੱਥੇ ਜਾ ਕੇ ਚੁੱਕਦੇ ਨਹੀਂ ਤੁਸੀਂ, ਤੇ ਜਦੋਂ ਫੋਨ ਕਰਾਂ ਉਦੋਂ ਨਹੀਂ ਤੁਸੀਂ ਚੁੱਕਦੇ।
ਯਾਰ ਤੈਨੂੰ ਪਤਾ ਕਿ ਕਿੰਨੀ ਦੇਰ ਬਾਅਦ ਤੇ ਮੈਂ ਇੰਡੀਆ ਗਿਆ ਵਾਂ। ਹੁਣ ਉੱਥੇ ਸੌ ਲੈਣੇ ਦੇਣੇ, ਮਿਲਣਾ ਮੁਲਣਾ ਹੈ ਨਾ, ਨਾਲੇ ਡੀਲਰਾਂ ਦੇ ਧੱਕੇ ਖਾਣੇ। ਹੁਣ ਤੇਰੇ ਸਾਹਮਣੇ ਦੇਖ ਯਾਰ, ਤੇਰੇ ਕਰਕੇ ਮੈਂ ਕਿੰਨਾ ਵੱਡਾ ਰਿਸਕ ਲੈ ਰਿਹਾ ਵਾਂ। ਕੋਠੀ ਤੇ ਵੇਚਣੇ ਲਾਤੀ ਆ, ਜਿਹੜੀ ਮਿਹਨਤਾਂ ਨਾਲ ਕਰਕੇ ਮੇਰੇ ਵੱਡੇ ਵਡੇਰੇ ਨੇ ਬਣਾਈ ਜਗ੍ਹਾ ਇੰਨੀ। ਤੇ ਚੱਲ ਯਾਰ, ਕੁਝ ਵਧੀਆ ਜਿਹਾ ਬਣਾ ਦੇ।
ਮੇਰੇ ਨਾਲ ਨਾ ਮਿੱਠੀਆਂ ਮਿੱਠੀਆਂ ਗੱਲਾਂ ਨਾ ਮਾਰੋ।
ਓ ਯਾਰ, ਹੁਣ ਇਹਦਾ ਕਿੱਥੋਂ ਫੋਨ ਆ ਗਿਆ ਵਾ? ਇਹਨੂੰ ਕੀ ਜਵਾਬ ਦੇਵਾਂ? ਮੈਂ ਤੰਗ ਹੋਇਆ ਪਿਆ, ਨਾ ਉੱਥੇ ਸਹੀ ਸੀ ਨਾ ਇੱਥੇ ਸਹੀ। ਹੈਲੋ।
ਹੈਲੋ।
ਹਾਂਜੀ ਮੰਮਾ।
ਹਾਂ ਅਰਜਨ, ਕੀ ਹਾਲ ਹੈ ਬੇਟਾ?
ਠੀਕ ਆ, ਤੁਸੀਂ ਦੱਸੋ ਕਿੱਦਾਂ ਹੋ?
ਮੈਂ ਤਾਂ ਬੇਟਾ ਠੀਕ ਹਾਂ, ਤੂੰ ਆਪ ਸਮਝਦਾਰ ਆ।
ਹਾਂਜੀ, ਤੁਸੀਂ ਫੋਨ ਕੀਤਾ।
ਇਕੱਲੀ ਹੋਵੇ ਤੇ ਮਾਂ ਦਾ ਕੀ ਹਾਲ ਹੋਏਗਾ?
ਯਾਰ, ਤੁਹਾਨੂੰ ਪਤਾ ਕਿ ਉੱਥੇ ਇਕੱਲੀ ਨਹੀਂ ਹੈਗੀ, ਮੰਮੀ ਉਹਦੇ ਕੋਲ ਆ, ਗੱਡੀਆਂ, ਕਾਰਾਂ, ਕੋਠੀ, ਸਭ ਕੁਝ ਖਾਣ ਪੀਣ ਨੂੰ ਸੋਹਣਾ ਮਿਲਦਾ ਪਿਆ ਯਾਰ, ਤੁਸੀਂ ਫੇਰ ਕਿਉਂ ਤੰਗੀ ਕਰਦੇ ਪਏ ਉਹਦੀ?
ਅਰਜਨ, ਫੇਰ ਉਹੀ ਗੱਲਾਂ, ਗੱਡੀਆਂ, ਕਾਰਾਂ, ਚੀਜ਼ਾਂ, ਇਹਦੇ ਨਾਲ ਥੋੜੀ ਬੱਚਾ ਰਹਿੰਦਾ ਵਾ, ਬੰਦਾ ਤੇ ਇਨਸਾਨਾਂ ਨਾਲ ਰਹਿੰਦਾ ਵਾ। ਵੇਖ ਅਰਜਨ, ਮੈਂ ਇੰਨੇ ਦਿਨਾਂ ਬਾਅਦ ਤੇਰੇ ਨਾਲ ਗੱਲ ਕਰਨ ਲੱਗੀ ਤੇ ਮੈਂ ਨਹੀਂ ਚਾਹੁੰਦੀ ਸੀ ਸ਼ਿਕਾਇਤਾਂ ਨਾ ਆਵਾਂ, ਤੇ ਸ਼ਿਕਾਇਤ ਨਹੀਂ, ਸਮਝ ਲਾ ਇੱਕ ਤਕਲੀਫ ਹੈ ਮੇਰੇ ਅੰਦਰ ਜਿਹੜੀ ਮੈਂ ਤੇਰੇ ਅੱਗੇ ਰੱਖਣ ਲੱਗੀ ਆ। ਇੱਕ ਮਾਂ ਘਰ ਬੈਠੀ ਤੇ ਇੱਕ ਮਾਂ ਆਇਆ ਸੀ।
ਹਾਂਜੀ।
ਪੁੱਤ, ਮੈਂ ਧੀ ਤੇਰੇ ਨਾਲ ਵਿਆਹੀ ਹੈ।
ਹਾਂਜੀ।
ਕੋਈ ਉਹ ਦੌੜ ਕੇ ਨਹੀਂ ਤੇਰੇ ਨਾਲ ਗਈ ਹੈ। ਤੂੰ ਉਹਦਾ ਕੋਈ ਅਤਾ ਪਤਾ ਨਹੀਂ ਰੱਖਦਾ। ਤੈਨੂੰ ਪਤਾ ਕਿੰਨੀ ਹਾਲਤ ਹੈ? ਤੈਨੂੰ ਪਤਾ ਟਵਿੰਸ ਬੱਚਿਆਂ ਦਾ ਪਿਓ ਬਣਨ ਵਾਲਾ ਤੂੰ? ਪਤਾ ਕਿ ਨਹੀਂ ਪਤਾ ਤੈਨੂੰ?
ਮੈਨੂੰ ਪਤਾ ਮੰਮੀ, ਸਾਰਾ ਕੁਝ ਪਤਾ ਵਾ, ਮੈਂ ਨਿਆਣਾ ਨਹੀਂ ਹੈਗਾ। ਹੁਣ ਤੁਹਾਨੂੰ ਵੀ ਪਤਾ ਵਾ ਕਿ ਇੱਥੇ ਇੰਨਾ ਪੈਸਾ ਮੈਂ ਬਰਬਾਦ ਕਰਕੇ ਆਇਆ ਵਾਂ, ਹਜੇ ਕੰਮ ਤੁਹਾਨੂੰ ਵੀ ਪਤਾ ਕਿ ਇੱਥੇ ਪ੍ਰੋਪਰ ਸੈੱਟ ਨਹੀਂ ਹੋ ਰਿਹਾ, ਤੇ ਫਿਰ ਤੁਸੀਂ ਵੀ ਥੋੜਾ ਸਿਚੁਏਸ਼ਨ ਨੂੰ ਸਮਝੋ ਨਾ।
ਬੇਟਾ, ਕਿੱਦਾਂ ਦੀਆਂ ਗੱਲਾਂ ਕਰਦਾ ਪਿਆ ਮੈਂ?
ਹਾਂਜੀ।
ਹੈਲੋ ਅਰਜਨ, ਆਵਾਜ਼ ਨਹੀਂ ਆਉਂਦੀ ਬੇਟਾ?
ਫੋਨ ਆਉਂਦਾ ਪਿਆ ਸੀ ਵਿੱਚ ਕੋਈ ਇੱਕ।
ਹਾਂ ਬੇਟਾ, ਮੇਰੀ ਗੱਲ ਸੁਣ, ਕਿੱਦਾਂ ਦੀਆਂ ਤੂੰ ਗੱਲਾਂ ਕਰਨ ਡਿਆ ਮੈਂ? ਤੂੰ ਮੰਨੇਗਾ, ਥੋੜੇ ਦਿਨ ਪਹਿਲਾਂ ਮੈਂ ਤੇਰੇ ਘਰ ਗਈ ਸਾਂ।
ਹਾਂਜੀ।
ਤਾਂ ਹਰਪ੍ਰੀਤ ਨੂੰ ਮੈਂ ਲੈ ਕੇ ਘਰ ਆ ਗਈ ਸਾਂ ਆਪਣੇ ਵੱਲ।
ਅੱਛਾ।
ਤੇਰੀ ਮੰਮੀ ਬਿਨਾਂ ਦੱਸਿਆ ਮੈਨੂੰ ਤੇ ਕੰਮ ਵਾਲੀ ਦੇ ਤੇ ਡਰਾਈਵਰ ਦੇ ਸਹਾਰੇ ਪਹਿਲਾਂ ਕੁੜੀ ਨੂੰ ਛੱਡ ਕੇ ਚਲ ਗਏ। ਉਸ ਪੋਜੀਸ਼ਨ ਦੇ ਵਿੱਚ ਉਹਨੂੰ ਤੇਰੀ ਲੋੜ ਹੈ। ਚਲ ਜੇ ਤੂੰ ਨਹੀਂ ਹੈਗਾ ਤੇ ਤੇਰੀ ਮਾਂ ਤਾਂ ਹੋਵੇ ਕਮ ਸੇ ਕਮ, ਕੋਈ ਤਾਂ ਪਰਿਵਾਰ ਦਾ ਜੀ ਹੋਵੇ।
ਮੰਮੀ, ਮੇਰੀ ਗੱਲ ਸੁਣੋ, ਜਿਹੜੀ ਕੰਮ ਵਾਲੀ ਹੈ ਨਾ, ਉਹ ਸਾਡੇ ਘਰ ਕੋਈ ਨਵੀਂ ਨਹੀਂ ਲੱਗੀ, ਉਹ ਸ਼ੁਰੂ ਤੋਂ ਸਾਡੇ ਘਰ ਵਿੱਚ ਆ ਤੇ ਉਹਦੀ ਮਾਂ ਵੀ ਸਾਡੇ ਕੋਲ ਹੀ ਕੰਮ ਕਰਦੀ ਸੀਗੀ। ਨਾਲੇ ਉਹ ਘਰ ਦੀ ਮੈਂਬਰ ਆ, ਕੰਮ ਵਾਲੀ ਨਹੀਂ ਆ, ਤੇ ਮੇਰੇ ਤੋਂ ਜ਼ਿਆਦਾ ਹਰਪ੍ਰੀਤ ਨੂੰ ਉਹ ਸਮਝਦੀ ਆ।
ਨਹੀਂ, ਤੂੰ ਕੁਝ ਵੀ ਕਹਿ ਲਾ, ਜੋ ਮਰਜ਼ੀ ਕਹਿ ਲਾ, ਪਰ ਮੈਨੂੰ ਇਹ ਚੀਜ਼ ਬਿਲਕੁਲ ਪਸੰਦ ਨਹੀਂ ਗਈ। ਅੱਜ ਤੇਰੇ ਮੰਮੀ ਆਏ ਸੀ, ਹਰਪ੍ਰੀਤ ਲੈ ਕੇ ਫੇਰ ਚਲ ਗਏ ਨੇ।
ਹਾਂਜੀ।
ਉਹ ਤਾਂ ਨਾਦਾਨ ਹੈ। ਬੇਟਾ, ਤੂੰ ਤੇ ਕਹਿੰਦਾ ਸੀ ਰੋਜ਼ ਫੋਨ ਤੇ ਗੱਲ ਕਰਾਂਗਾ, ਹੈ ਹਾਲ ਚਾਲ ਰੱਖੇਗਾ। ਇਹ ਗੱਲ ਗਲਤ ਹੈ। ਕੋਈ ਗੱਲ ਨਹੀਂ ਹੁਣ ਤੱਕ ਪੁਗਾ ਪਾਇਆ ਬੇਟਾ, ਇਹ ਧਿਆਨ 'ਚ ਰੱਖ ਗੱਲ।
ਮੰਮੀ, ਮੇਰੀ ਗੱਲ ਸੁਣੋ, ਮੈਨੂੰ ਪਤਾ ਕਿ ਸਾਰੀਆਂ ਗੱਲਾਂ ਕਹੀਆਂ ਸੀਗੀਆਂ। ਹੁਣ ਜੋ ਬੰਦਾ ਮੂੰਹੋਂ ਕੱਢਦਾ ਵਾ, ਹਮੇਸ਼ਾ ਉਹੀ ਨਹੀਂ ਹੁੰਦਾ, ਕੁਝ ਅਲੱਗ ਵੀ ਹੁੰਦਾ ਵਾ। ਹੁਣ ਇੱਥੇ ਆਣ ਕੇ ਤੁਹਾਨੂੰ ਵੀ ਪਤਾ ਵਾ, ਮੈਂ ਪਹਿਲਾਂ ਵੀ ਘਰੇ ਵੀ ਗੱਲ ਕਰ ਚੁੱਕਿਆ ਵਾਂ ਕਿ ਜਿਹੜਾ ਇੱਥੋਂ ਦਾ ਮਾਹੌਲ ਹੈ ਨਾ, ਜਿਹੜੇ ਬਾਹਰ ਦੇ ਇੱਥੋਂ ਲੋਕ ਆਏ ਹੋਏ ਨਾ ਅਦਰ ਕੰਟਰੀ ਤੋਂ, ਉਹਨਾਂ ਨੇ ਇੱਥੋਂ ਦਾ ਮਾਹੌਲ ਬੜਾ ਖਰਾਬ ਕੀਤਾ ਆ। ਤੇ ਤੁਹਾਨੂੰ ਵੀ ਪਤਾ ਕਿ ਇੱਥੋਂ ਦੀ ਗੌਰਮੈਂਟ ਕਿੱਦਾਂ ਬੰਦੇ ਡਿਪੋਰਟ ਕਰਦੀ ਪਈ ਆ। ਉਹਨਾਂ ਦੋ ਨੰਬਰ 'ਚ ਆਏ ਬੰਦਿਆਂ ਕਰਕੇ ਮੈਂ ਇੱਕ ਨੰਬਰ 'ਚ ਆਇਆ ਵਾਂ, ਮੇਰਾ ਕੰਮ ਨਹੀਂ ਹਲੇ ਸੈੱਟ ਹੋ ਰਿਹਾ। ਤੇ ਮੈਂ ਤੁਹਾਨੂੰ ਵੀ ਦੱਸ ਦੇਣਾ ਚਾਹੁੰਦਾ ਵਾਂ ਕਿ ਮੈਂ ਟਰੱਕਾਂ ਦੋ ਦਿਆਂ ਪੈਸੇ ਦਿੱਤੇ ਹੋਏ ਐਡਵਾਂਸ, ਤੇ ਉਹਦੇ ਵਿੱਚ ਵੀ ਮੈਨੂੰ ਮੇਰੇ ਪੈਸੇ ਡੁੱਬਦੇ ਨਜ਼ਰ ਆਉਂਦੇ ਪਏ ਆ। ਤੇ ਮੈਂ ਤੇ ਆਪਣੀ ਮਾਂ ਨੂੰ ਫੇਰ ਕਿਹਾ ਵਾ ਕਿ ਮੈਨੂੰ ਥੋੜੇ ਪੈਸੇ ਭੇਜੋ, ਇੱਥੇ ਲੋੜ ਹੈਗੀ ਆ। ਹੁਣ ਤੁਸੀਂ ਵੀ ਵੇਖੋ, ਥੋੜਾ ਜਿਹਾ ਤੁਸੀਂ ਮੈਨੇਜ ਕਰੋ, ਮੈਨੂੰ ਵੀ ਪਤਾ ਮੇਰੀ ਫੈਮਿਲੀ ਆ, ਮੈਂ ਕਿੱਦਾਂ ਸਾਂਭਣੀ ਆ।
ਨਹੀਂ ਅਰਜਨ, ਮੈਨੂੰ ਬਿਲਕੁਲ ਤੇਰੀ ਗੱਲ ਚੰਗੀ ਨਹੀਂ ਲੱਗਣ ਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਭ ਕੁਝ ਘਰ ਬਣਿਆ ਬਣਾਇਆ ਹੋ ਕੇ ਤੂੰ ਆ ਕੇ ਇੱਥੇ ਦੁਖੀ ਹੋਣ ਡਿਆ ਮੈਂ ਕੰਮ ਕਾਰ ਸੈੱਟ ਕਰਨ ਨੂੰ, ਕੀ 4 ਡਾਲਰਾਂ ਵਾਸਤੇ ਕਿ ਚਾਰ ਪੈਸੇ ਵੱਧ?
ਜਿਨ੍ਹਾਂ ਦੇ ਘਰਾਂ 'ਚ ਕੋਈ ਦਾਣੇ ਖਾਣ ਨੂੰ ਚਾਰ ਘੱਟ ਹੋਣ ਨਾ, ਉਹ ਲੋਕ ਧੱਕੇ ਖਾਣ ਤੇ ਸਮਝ ਵੀ ਆਂਦਾ ਹੈ ਬਈ ਆਪਣੀ ਮਜਬੂਰੀ ਨੂੰ ਖਾਂਦੇ। ਤੂੰ ਤਾਂ ਬੇਮਤਲਬ ਤੋਂ ਹੀ ਧੱਕੇ ਖਾਣ ਲੱਗ ਪਿਆ। ਤੈਨੂੰ ਤੇ ਚਾਹੀਦਾ ਸੀ ਪਹਿਲਾਂ ਆਪਣਾ ਪਰਿਵਾਰ ਬਣਾਉਂਦਾ, ਉਹਦੇ 'ਚ ਰਚਦਾ ਮਿਚਦਾ, ਫੇਰ ਅੱਗੋਂ ਕੋਈ ਕੰਮ ਕਰਦਾ, ਪਰ ਤੂੰ ਚੰਗੀ ਨਹੀਂ ਕੀਤੀ। ਮੈਨੂੰ ਤੇਰੇ ਨਾਲ ਬਹੁਤ ਸ਼ਿਕਾਇਤ ਹੈਗੀ ਇਸ ਗੱਲ ਦੀ। ਮੈਨੂੰ ਬਿਲਕੁਲ ਨਹੀਂ ਸੀ ਆਸ ਹੈਗੀ ਕਿ ਅਰਜਨ, ਤੂੰ ਗੱਲਾਂ ਕੀਤੀਆਂ ਕੀ ਸੀ ਤੇ ਇੱਕ ਗੱਲ ਪੁਗਾ ਨਹੀਂ ਪਾਇਆ। ਬਹੁਤ ਮੈਨੂੰ ਤੇਰੇ ਤੋਂ ਹੋਈ, ਬਸ ਸ਼ਿਕਾਇਤ ਹੀ ਸਮਝ ਲਾ ਗਈ।
ਮੰਮੀ, ਤੁਸੀਂ ਨਾ ਐਵੇਂ ਨਾ ਸੋਚੀ ਨਾ ਜਾਓ। ਜਿਹੜੀਆਂ ਸ਼ਿਕਾਇਤਾਂ ਹੈਗੀਆਂ ਨਾ ਤੁਹਾਡੀਆਂ ਜਾਂ ਗਿਲੇ ਸ਼ਿਕਵੇ ਹੈਗੇ ਆ, ਜਦੋਂ ਮੈਂ ਦੁਬਾਰਾ ਆਵਾਂਗਾ ਨਾ ਇਹਨੂੰ ਲੈਣ ਵਾਸਤੇ ਜਾਂ ਇਹ ਮੇਰੇ ਕੋਲ ਆਏਗੀ, ਇਹਦੇ ਥਰੂ ਮੈਨੂੰ ਲਿਖ ਕੇ ਭੇਜ ਦਿਓ, ਮੈਂ ਤੁਹਾਡੀਆਂ ਸਾਰੀਆਂ ਦੂਰ ਕਰ ਦਾਂਗਾ। ਬਾਕੀ ਰਹੀ ਗੱਲ, ਤੁਸੀਂ ਕਹਿ ਰਹੇ ਹੋ ਕਿ ਇੱਥੇ ਮੇਰੇ ਕੋਲ ਸਭ ਕੁਝ ਹੈਗਾ, ਮੈਨੂੰ ਪਤਾ ਵਾ ਕਿ ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਗੀ, ਮੇਰੇ ਕੋਲ ਵਾਹਿਗੁਰੂ ਦਾ ਦਿੱਤਾ ਸਭ ਕੁਝ ਹੈਗਾ ਵਾ। ਪਰ ਫੇਰ ਵੀ ਮੈਂ ਇੰਨੀ ਕੁ ਕਮਾਈ ਕਰਨਾ ਚਾਹੁੰਦਾ ਵਾਂ ਨਾ ਕਿ ਮੇਰੇ ਆਉਣ ਵਾਲੀਆਂ ਪੀੜ੍ਹੀਆਂ ਬਹਿ ਕੇ ਖਾਣ, ਤਾਂ ਕਿ ਉਹਨਾਂ ਨੂੰ ਮਾਣ ਹੋਵੇ ਕਿ ਸਾਡੇ ਬਾਪ ਦਾਦੇ ਕੁਝ ਕਰਕੇ ਗਏ ਆ। ਹੁਣ ਜਿਵੇਂ ਮੇਰੇ ਘਰਦਿਆਂ ਨੇ, ਵੱਡੇ ਵਡੇਰਿਆਂ ਨੇ ਮੈਨੂੰ ਬਣਾ ਕੇ ਦਿੱਤਾ ਨਾ, ਮੈਂ ਉਹਨਾਂ ਦੇ ਸਿਰ ਤੇ ਨਹੀਂ ਰਹਿਣਾ ਚਾਹੁੰਦਾ, ਮੈਂ ਉਹਨਾਂ ਤੋਂ ਵੀ ਵੱਧ ਕਮਾਉਣਾ ਚਾਹੁੰਦਾ ਵਾਂ। ਤੁਹਾਨੂੰ ਮੈਂ ਪਹਿਲੇ ਦਿਨ ਹੀ ਕਿਹਾ ਸੀਗਾ ਕਿ ਮੈਂ ਆਪਣਾ ਬਿਜ਼ਨਸ ਅਮਰੀਕਾ ਜਾ ਕੇ ਸੈੱਟ ਕਰਨਾ ਵਾ।
ਕੀ ਕਹਿਣਾ, ਕੋਈ ਫਾਇਦਾ ਨਹੀਂ ਤੁਹਾਡੇ ਵਰਗੇ ਬੱਚਿਆਂ ਨੂੰ ਮੂੰਹ ਮੱਥਾ ਲਾਉਣ ਦਾ। ਮੈਂ ਤਾਂ ਸਿਰਫ ਤੈਨੂੰ ਇੰਨਾ ਕਹਿੰਦੀ ਆ, ਕਮ ਸੇ ਕਮ ਦਿਨ 'ਚ ਦੋ ਵਾਰੀ ਉਹਨੂੰ ਵੀਡੀਓ ਕਾਲ ਕੁੜੀ ਨੂੰ ਕਰ ਲਿਆ ਕਰ। ਮੇਰੇ ਅੱਗੇ ਭੁੱਬ ਮਾਰ ਮਾਰ ਰੋਂਦੀ ਸੀ ਕਿ ਮੰਮੀ, ਇਹਨਾਂ ਦੀ ਸ਼ਕਲ ਵੇਖਿਆ ਮੈਨੂੰ ਅੱਜ 15 ਦਿਨ ਹੋ ਗਏ ਨੇ। ਸ਼ਰਮ ਨੂੰ ਹੱਥ ਮਾਰ, ਮੈਂ ਕਹਿੰਦੀ ਚੰਗੀ ਨਹੀਂ ਲੱਗਦੀ। ਇੱਕ ਟਾਈਮ ਵੀਡੀਓ ਕਾਲ ਵੀ ਨਹੀਂ ਤੇਰੇ ਕੋਲ ਹੁੰਦੀ ਕਿ ਕੁੜੀ ਤੈਨੂੰ ਰੱਜ ਕੇ ਵੇਖ ਲਵੇ, ਕਿਤੇ ਗੱਲ ਰੱਜ ਕੇ ਕਰ ਲਵੇ? ਦੱਸੀ ਜਰਾ ਮੈਨੂੰ।
ਮੰਮੀ, ਤੁਸੀਂ ਨਹੀਂ ਸਮਝਦੇ ਪਏ, ਪਰ ਹਰਪ੍ਰੀਤ ਸਮਝ ਗਈ ਆ। ਹੋ ਗਈ ਮੇਰੀ ਅੱਜ ਉਹਦੇ ਨਾਲ ਗੱਲ ਤੇ ਸੋਹਣੀ ਗੱਲ ਹੋਈ ਆ, ਕੋਈ ਮਾੜੀ ਗੱਲ ਨਹੀਂ ਹੋਈ। ਤੁਸੀਂ ਐਵੇਂ ਚਿੰਤਾ ਨਾ ਕਰੋ। ਇੱਕ ਦੋ ਦਿਨ ਦੀ ਗੱਲ ਆ ਤੇ ਜ਼ਿਆਦਾ ਤੋਂ ਜ਼ਿਆਦਾ ਹਫ਼ਤੇ ਦੀ ਗੱਲ ਹੈਗੀ ਆ, ਇੱਥੇ ਸਹੀ ਹੋ ਜਾਏਗਾ। ਮੈਂ ਆਪੇ ਆਪ ਉਹਨੂੰ ਫੋਨ ਲਾ ਲਿਆ ਕਰੂੰਗਾ ਡੇਲੀ।
ਅਰਜਨ।
ਸਮਝਣ ਦੀ ਕੋਸ਼ਿਸ਼ ਕਰ।
ਅਰਜਨ, ਕਿਹਦੇ ਨਾਲ ਲੱਗੇ ਹੋ? ਕੌਣ ਹੈ?
ਇੱਕ ਮਿੰਟ, ਇੱਕ ਮਿੰਟ, ਮੈਂ ਪੈਸੇ ਵੱਲੋਂ ਕਿਸੇ ਨਾਲ ਗੱਲ ਕਰਦਾ ਪਿਆ। ਇੱਕ ਮਿੰਟ ਰੁਕ ਜਾ, ਮੈਂ ਕਰਦਾ ਤੈਨੂੰ।
ਮੈਂ ਅੰਦਰ ਕੁੜੀ ਸਵਾਉਂਦੀ, ਤੁਸੀਂ ਫੋਨ ਤੇ ਲੱਗੇ ਹੋਏ ਹੋ। ਰੋਟੀ ਠੰਡੀ ਹੋਂਦੀ ਆ।
ਆ ਗਿਆ, ਆ ਗਿਆ ਮੈਂ ਹੁਣੇ।
ਜਲਦੀ ਆਓ।
ਆ ਗਿਆ ਯਾਰ, ਆ ਗਿਆ।
Hello, hello.
ਹਾਂਜੀ ਯਾਰ, ਤੁਸੀਂ ਫੋਨ ਕੱਟੋ, ਮੇਰਾ ਨਾ ਫਾਲਤੂ ਦਿਮਾਗ ਨਾ ਖਰਾਬ ਕਰੋ, ਮੈਂ ਇੱਥੇ ਬੜਾ ਪਰੇਸ਼ਾਨ ਹੈਗਾ ਜੀ।
ਮੇਰੀ ਗੱਲ ਸੁਣ ਅਰਜਨ, ਮੇਰੀ ਗੱਲ ਸੁਣ, ਕਿਹਦੇ ਨਾਲ ਗੱਲ ਕਰਦਾ ਹੈ? ਕੌਣ ਹੈ?
ਓਕੇ, ਓਕੇ, ਬਾਏ ਮੰਮੀ, ਮੈਂ ਕਰਦਾ ਤੁਹਾਨੂੰ ਬਾਅਦ ਚ ਫੋਨ। Okay, bye. ਓਏ ਯਾਰ, ਇਹ ਹੁਣ ਨਵਾਂ ਹੀ ਸਿਆਪਾ ਪੈ ਗਿਆ ਈ।
ਬਸ।
ਹੁਣ ਉੱਥੇ ਨਾ ਫਾਲਤੂ ਦੇ ਇਹਨੇ ਮੇਰੀ ਮਾਂ ਦੇ ਦੁਆਲੇ ਹੋਣਾ ਈ। ਇਹਨੂੰ ਹੁਣ ਮੈਂ ਕੀ ਸਮਝਾਵਾਂ? ਪਹਿਲੋਂ ਨਾ ਮੈਂ ਮਾਤਾ ਨਾਲ ਗੱਲ ਕਰਦਾ ਅੰਦਰ ਜਾ ਕੇ, ਬਾਕੀ ਇਹਦੇ ਬਾਰੇ ਮੈਂ ਬਾਅਦ 'ਚ ਸੋਚਦਾ ਵਾਂ।